ਅੰਤਿਮ ਸੰਸਕਾਰ ਦੀ ਜਿਹੜੀ ਹੈਗੀ ਆ ਉਹ ਤੁਹਾਨੂੰ ਜਿਹੜੀ ਹੈਗੀ ਹੈ ਨਾ ਅੰਤਿਮ ਸੰਸਕਾਰ ਦੀ ਜਿਹੜੀ ਉਹ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਸਰਦਾਰ ਭਗਵੰਤ ਸਿੰਘ ਮਾਨ ਰੋਂਦੇ ਹੋਏ ਹੰਝੂ ਅੱਖਾਂ 'ਚ ਨਿਕਲ ਗਏ ਆ। ਸਰਦਾਰ ਭਗਵੰਤ ਮਾਨ ਦੇ CM ਪੰਜਾਬ ਦੇ ਲੱਕੜੀ ਜਿਹੜੀ ਹੈਗੀ ਆ ਉਹ ਸੰਸਕਾਰ ਦੀ ਲੱਕੜੀ ਕਹਿੰਦੇ ਆ, ਪਰਿਵਾਰ ਦੇ ਨਾਲ ਰੱਖੀ ਹੈ। ਇਹ ਤਸਵੀਰਾਂ ਇੱਕ ਉਹ ਸ਼ਖਸੀਅਤ ਹੈ ਜਿਨੇ ਅੱਜ ਸੂਬੇ ਦੇ ਮੁੱਖ ਮੰਤਰੀ ਵੀ ਰੋ ਪਏ ਨੇ, ਉਹਨਾਂ ਦੇ ਹੰਝੂ ਨਜ਼ਰ ਆ ਰਹੇ ਉਹਨਾਂ ਦੇ ਔਰ ਪਰਿਵਾਰ ਦੇ ਬਾਕੀ ਜਿਹੜੇ ਲੋਕ ਨੇ ਉਹ ਹੁਣ ਵਾਰੀ ਵਾਰੀ ਸਾਰਾ ਉਹਨਾਂ ਦੀ ਪਤਨੀ, ਉਹਨਾਂ ਦੇ ਬੇਟੇ ਦਰਸ਼ਨ ਕਰਕੇ ਔਰ
ਪੰਜਾਬੀ ਬੋਲੀ ਦਾ ਵੱਡਾ ਪੁੱਤ surjit patar ਅਮਰ ਰਹੇ,
surjit patar ਅਮਰ ਰਹੇ ਦੇ ਨਾਰੇ ਜਿਹੜੇ ਹੈ ਉਹ ਲੱਗੇ ਨੇ। surjit patar ਅਮਰ ਰਹੇ ਦੇ ਨਾਰੇ।
surjit patar ਅਮਰ ਰਹੇ ਦੇ
ਫਾਈਟ ਕਰੀਏ, ਟਰਾਈ ਕਰਕੇ ਦੇਖ ਲੈਂਦੇ ਹਾਂ। ਨਹੀਂ ਨਿਕਲ ਠੀਕ ਹੈ, ਠੀਕ ਹੈ।
ਅੰਤਿਮ ਵਿਦਾਈ ਦਿੱਤੀ ਜਾ ਰਹੀ ਹੈ।
ਤੁਸੀਂ ਦੇਖ ਸਕਦੇ ਹੋ ਬੜੇ ਭਾਵੁਕ ਕਸ਼ਣ ਔਰ surjit patar ਅਮਰ ਰਹੇ ਦੇ ਨਾਰੇ ਵੀ ਲੱਗੇ ਨੇ। ਪੰਜਾਬੀ ਮਾਂ ਬੋਲੀ, ਪੰਜਾਬੀ ਮਾਂ ਬੋਲੀ ਪੁੱਤ surjit patar ਅਮਰ ਰਹਿਣ ਦੇ ਨਾਰੇ ਲੱਗੇ ਨੇ। ਬੜੇ ਹੀ ਭਾਵੁਕ ਕਸ਼ਣ ਨੇ, ਹਰ ਕਿਸੇ ਦੇ ਅੱਖਾਂ ਵਿੱਚ ਹੰਝੂ ਨੇ, ਹਰ ਕਿਸੇ ਦਾ ਦਿਲ ਕਾਫੀ ਉਦਾਸ ਆਪਣੇ ਚਹੇਤੇ ਸ਼ਖਸ ਨੂੰ ਅੰਤਿਮ ਵਿਦਾਈ, ਅੰਤਿਮ ਦਰਸ਼ਨ ਦੇਣ ਲਈ ਹਰ ਕੋਈ ਅੰਤਿਮ ਦਰਸ਼ਨ ਕਰਕੇ ਆਪਣੀ ਅੰਤਿਮ ਸ਼ਰਧਾਂਜਲੀ ਭੇਟ ਕਰ ਰਿਹਾ ਹੈ। ਇੱਥੇ ਖਾਲੀ ਜੇ ਆਪਾਂ ਗੱਲ ਕਰੀਏ ਕਿ ਜਿਹੜੀ ਸਾਹਿਤਿਕ ਜਗਤ ਦੇ ਲੋਕ ਨੇ ਉਹ ਪਹੁੰਚੇ ਨੇ, ਲੇਕਿਨ ਆਮ ਲੋਕ ਵੀ ਜਿਹੜੇ surjit patar ਨੂੰ ਜਾਣਦੇ ਨੇ, ਉਹਨਾਂ ਦੇ ਰਚਨਾਵਾਂ ਦੇ ਜ਼ਰੀਏ, ਉਹਨਾਂ ਦੇ ਕਵਿਤਾਵਾਂ ਦੇ ਜ਼ਰੀਏ ਜਾਣਦੇ ਨੇ ਜਾਂ ਉਹਨਾਂ ਨੇ ਅਖਬਾਰਾਂ 'ਚ ਲਿਖਿਆ ਹੋਇਆ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਅੱਖਾਂ ਨਮ ਨੇ, ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਨੇ। ਕਾਫੀ ਭਾਵੁਕ ਪਾਤਰ ਸਾਹਿਬ ਅਮਰ ਰਹੇ ਦੇ ਨਾਰੇ ਨਾਰਿਆਂ ਦੇ ਨਾਲ ਅੰਤਿਮ ਸੰਸਕਾਰ ਜਿਹੜਾ ਉਹ ਕੁਛ ਹੀ ਮਿੰਟਾਂ ਵਿੱਚ ਹੋਣ ਵਾਲਾ ਹੈ। ਜਿਸ ਹਿਸਾਬ ਨਾਲ ਤੁਸੀਂ ਤਸਵੀਰਾਂ ਦੇਖੀਆਂ ਕਿ ਸੀਐਮ ਭਗਵੰਤ ਮਾਨ ਨੇ ਆਪਣੇ ਹੰਝੂ ਰੋਕ ਨਾ ਪਾਏ ਜਿਹੜੀ ਹੈਗੀ ਹੈ ਸੰਸਕਾਰ ਦੀ ਤਾਂ ਉਹ ਆਪਣੇ ਹੰਝੂ ਰੋਕ ਨਹੀਂ ਸਕੇ। ਕਾਫੀ ਨਮ ਨੇ, ਵਕਤ ਵੀ ਉੱਥੇ ਕਿਤੇ ਤਾਂ ਵੀ ਉੱਠ ਕੇ ਕਹਿੰਦੇ ਨੇ ਕਿ ਲੋਕ ਸੀਐਮ ਭਗਵੰਤ ਮਾਨ ਜਿੰਦਾਬਾਦ ਦੇ ਨਾਰੇ surjit patar ਉਹ ਇੱਥੇ ਦੇ ਬੇਟੇ ਜਿਹੜੇ ਨੇ ਉਹਨਾਂ ਦੇ ਲਗਾਤਾਰ ਤਸਵੀਰਾਂ ਬੜੇ ਭਾਵੁਕ ਸਨ। ਪੰਜਾਬੀ ਮਾਂ ਬੋਲੀ ਦਾ ਸ਼ੇਰ ਜਿੰਦਾ ਰਹੇ, surjit patar ਜਿੰਦਾ ਰਹੇ, ਜਿੰਦਾਬਾਦ ਦੇ ਨਾਅਰੇ ਨਜ਼ਰ ਆ ਰਹੇ ਨੇ। ਹਾਲੇ CM bhagwant mann ਇੱਥੇ ਮੌਜੂਦ ਨੇ। ਅੰਤਿਮ ਸੰਸਕਾਰ ਹੈ ਕੁਛ ਹੀ ਮਿੰਟਾਂ 'ਚ ਸ਼ੁਰੂ ਹੋਏਗਾ ਔਰ ਇੱਕ ਇਹੋ ਜਿਹੀ ਸ਼ਖਸੀਅਤ ਸ਼ਾਰੀਰਿਕ ਤੌਰ ਤੇ ਭਾਵੇਂ ਹੋਣ, ਦੁਨੀਆ ਨੂੰ ਛੱਡ ਕੇ ਜਾ ਰਹੇ ਨੇ, ਲੇਕਿਨ ਉਹਨਾਂ ਦੀ ਜਿਹੜੀ ਵਿਰਾਸਤ ਹੈ ਸਾਹਿਤਿਕ ਜਗਤ ਦੀ, ਸੋਚ ਦੀ, ਰਚਨਾਵਾਂ ਦੀ, ਉਹ ਛੱਡ ਕੇ ਜਾ ਰਹੇ ਨੇ। ਦੁਨੀਆ ਲਈ ਚੈਲੰਜ ਵੀ ਦੇ ਕੇ ਜਾ ਰਹੇ ਨੇ ਕਿ ਇੱਦਾਂ ਹੀ ਸਾਂਭ ਕੇ ਰੱਖਣਾ, ਇੱਦਾਂ ਹੀ ਬਰਕਰਾਰ ਰੱਖਣਾ। ਕੋਈ ਆਏਗਾ ਜਿਹੜਾ ਪਾਤਰ ਸ਼ਾਇਦ ਨਾ ਬਣ ਪਾਏ, ਉਹਨਾਂ ਦੀ ਸੋਚ, ਉਹਨਾਂ ਦੀ ਰਚਨਾਵਾਂ, ਉਹਨਾਂ ਦੀ ਲੇਖਣੀ ਨੂੰ ਜ਼ਿੰਦਾ ਰੱਖੇਗਾ। ਇਹ ਬਹੁਤ ਵੱਡੀ ਗੱਲ ਹੈ। ਤੇ ਇਹ ਤਸਵੀਰਾਂ ਤੁਸੀਂ ਦੇਖੋ, ਬਹੁਤ ਵੱਡਾ ਇਕੱਠ ਇੱਥੇ ਤੁਹਾਨੂੰ ਨਜ਼ਰ ਆਏਗਾ, ਬਹੁਤ ਵੱਡਾ ਇੱਥੇ ਇਕੱਠ ਨਜ਼ਰ ਆ ਰਿਹਾ ਹੈ। ਇੱਕ ਸੈਕਿੰਡ, ਇੱਕ ਸੈਕਿੰਡ, ਆ ਜਾ ਸੈਂਡੀ, ਇੱਕ ਸੈਕਿੰਡ ਭਾਜੀ, ਮਾਈਕ ਲਾਣ ਦਿਓ, ਮਾਈਕ ਲਾਣ ਦਿਓ ਭਾਜੀ, ਮਾਈਕ ਲਾਣ ਦਿਓ ਪਲੀਜ਼, ਥੋੜੇ ਮਾਈਕ ਲਾਣ
ਸੁੰਨਾ ਹੋ ਗਿਆ।
ਤਾਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਲਗਾਤਾਰ ਕਿ ਕਿਸ ਤਰੀਕੇ ਦੇ ਨਾਲ ਇੱਥੇ ਮਨ ਜਿਹੜਾ ਬੇਹੱਦ ਭਾਵੁਕ ਹੈ, ਗਮਗੀਨ ਮਾਹੌਲ ਹੈ, ਹਰ ਇੱਕ ਦੀ ਅੱਖ ਨਮ ਹੈ।
bhagwant mann ਭਾਵੁਕ ਹੋ ਗਏ ਨੇ, ਭਗਵੰਤ ਮਾਨ ਭਾਵੁਕ ਹੋ ਗਏ ਨੇ। ਤਸਵੀਰਾਂ ਤੁਸੀਂ ਦੇਖੋ, ਅੱਖਾਂ 'ਚ ਹੰਝੂ ਨੇ, ਭਗਵੰਤ ਮਾਨ ਵੀ ਅੱਖਾਂ 'ਚ ਹੰਝੂ ਨੇ ਔਰ ਭਾਵੁਕ ਹੋ ਗਏ ਨੇ ਭਗਵੰਤ ਮਾਨ।
CM bhagwant mann ਵੀ ਭਾਵੁਕ ਹੋ ਗਏ। ਇੱਕ ਪਾਸੇ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਆਖਰੀ ਜਿਹੜੀ ਵਿਦਾਈ ਹੈ ਉਹ ਦਿੱਤੀ ਗਈ ਔਰ ਨਾਲ ਹੀ ਬੇਹੱਦ ਭਾਵੁਕ ਹੋਏ, ਸਾਰਾ ਪਰਿਵਾਰ ਹੀ ਬੇਹੱਦ ਭਾਵੁਕ ਹੈ।
ਇੰਡਸਟਰੀ ਤੋਂ ਜੁੜੇ ਰਹੇ ਨੇ ਭਗਵੰਤ ਮਾਨ, ਬੇਸ਼ੱਕ ਸੀਐਮ ਨੇ,
ਔਰ ਖਾਸ ਤੌਰ ਤੇ ਜੇਕਰ ਗੱਲ ਕਰੀਏ ਤਾਂ ਸਾਰੇ ਹੀ ਜਿਹੜੇ ਨੇ ਇਸ ਵੇਲੇ ਹਰ ਇੱਕ ਦੀ ਅੱਖ ਨਮ ਹੈ।
ਤੇ ਅੱਜ
ਸਰ, ਅੱਜ ਇੱਕ ਹਰ ਇੱਕ ਅੱਖ ਨਮ ਹੋ ਚੁੱਕੀ ਹੈ ਜੀ।
ਏਦਾਂ ਹੀ ਸੁੱਤੇ ਪਏ ਰਹਿ ਗਏ। ਅਕਸਰ ਗੱਲ ਕਰਦੇ ਸੀ ਭਗਵੰਤ ਪੰਜਾਬੀ ਮਾਂ ਬੋਲੀ 'ਚ ਆਪਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਨਹੀਂ ਹੈਗੀ, ਆਪਾਂ ਉਹ ਲੈ ਕੇ ਆਉਣੀ ਹੈ। ਮੈਂ ਕਿਹਾ ਜੀ ਮੈਂ ਸਰਕਾਰ ਵੱਲੋਂ ਜੋ ਕਰੂੰਗਾ, ਤੁਸੀਂ ਕਹੋਗੇ ਮੈਂ ਕਰੂੰਗਾ।
ਜੀ, ਕੋਈ ਲਾਇਬ੍ਰੇਰੀ ਵੀ ਬਣਾਈ ਜਾਏਗੀ ਇਹਨਾਂ ਦੀ ਯਾਦ 'ਚ ਜੀ?
ਇਹਨਾਂ ਦੀ ਯਾਦ ਦੇ ਵਿੱਚ ਜੋ ਵੀ ਮੈਨੂੰ ਮਿਲਿਆ ਇਹਨਾਂ ਦੇ ਸ਼ਾਇਰ ਦੋਸਤਾਂ ਮਿੱਤਰਾਂ ਵੱਲੋਂ, ਸਾਰਾ ਮੰਗ ਪੱਤਰ ਜਿਹੜਾ ਪੂਰਾ ਹੋਊਗਾ। ਇਹਨਾਂ ਦੇ ਨਾਂ ਤੇ ਕੁਝ ਵੀ ਬਣਾ ਦਿਓ, ਕੋਈ ਪੰਜਾਬੀ ਮਾਂ ਬੋਲੀ ਦੀ ਸੇਵਾ ਹੀ ਹੋਊਗੀ ਉਹ ਤਾਂ। ਇੱਕ ਪਾਤਰ ਅਵਾਰਡ ਸ਼ੁਰੂ ਕਰਾਂਗੇ, ਜਿਸ ਤਰ੍ਹਾਂ ਅਰਜਨ ਅਵਾਰਡ ਹੈ ਉਹ ਖੇਡਾਂ ਵਾਸਤੇ ਤੇ ਪਦਮ ਸ਼੍ਰੀ ਹੈ ਉਹ ਕਲਾ ਵਾਸਤੇ।
ਕਿਉਂਕਿ ਯੂਥ ਵਾਸਤੇ ਬੜਾ।
ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ। 7ਵੀਂ 8ਵੀਂ ਕਲਾਸ ਤੋਂ ਬੱਚੇ BA ਤੱਕ ਦੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ, ਕਵਿਤਾਵਾਂ ਲਿਖਣ।
ਤੇ ਜਿਹੜਾ ਫਸਟ ਆਊਗਾ, ਜਿਹੜਾ ਪਾਤਰ ਅਵਾਰਡੀ ਹੋਊਗਾ ਹਰੇਕ ਸਾਲ, ਉਹਨੂੰ 1,01,000 ਰੁਪਈਆ ਤੇ ਨਾਲ ਪ੍ਰਸ਼ੰਸਾ ਪੱਤਰ ਤੇ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਦੇ ਦਾਂਗੇ।
ਇਹ ਸੂਬੇ ਲੈਵਲ ਤੇ ਹੋਏਗਾ, ਜ਼ਿਲ੍ਹੇ
ਸਟੇਟ ਲੈਵਲ ਤੇ।
ਮਾਨ ਸਾਹਿਬ, ਇਰਸ਼ਾਦ ਕਾਮਿਲ ਨੇ ਗੱਲ ਕਹੀ ਹੈ ਕਿ ਜਿਹੜੀ ਉਹ ਸੋਚ ਛੱਡ ਕੇ ਗਏ ਨੇ, ਜਿਹੜੀ ਉਹ ਵਿਰਾਸਤ ਛੱਡ ਕੇ ਗਏ ਨੇ, ਪਾਤਰ ਅਵਾਰਡ ਤੁਸੀਂ ਸ਼ੁਰੂ ਅੱਜ ਘੋਸ਼ਣਾ ਕਰਤੀ ਹੈ, ਤੁਹਾਨੂੰ ਲੱਗਦਾ ਇੱਕ ਬਹੁਤ ਵੱਡਾ ਹੁਨਾਰਾ ਹੈ?
ਦੇਖੋ, ਇਹ ਤਾਂ ਪਾਤਰ ਅਵਾਰਡ ਤਾਂ ਇੱਕ ਛੋਟੀ ਚੀਜ਼ ਹੈ। ਮੈਂ ਕਹਿੰਦਾ ਉਹ ਜਿਹੜੀ ਸੋਚ ਛੱਡ ਕੇ ਗਏ ਨੇ, ਪਾਤਰ ਅਵਾਰਡ ਦਾ ਮਤਲਬ ਹੈ ਬੱਚਿਆਂ ਦੇ ਵਿੱਚ ਸੁਰਜੀਤ ਪਾਤਰ ਨੂੰ ਪੜ੍ਹਨ ਦੀ, ਪਹਿਲਾਂ ਤਾਂ ਜਿਨ੍ਹਾਂ ਨੇ ਹਜੇ ਤੱਕ ਨਹੀਂ ਪੜ੍ਹਿਆ ਉਹ ਪੜ੍ਹਨਗੇ, ਫਿਰ ਉਹਨਾਂ ਵਾਂਗੂ ਲਿਖਣਗੇ, ਫਿਰ ਫਸਟ ਆਉਣਗੇ, ਸੈਕੰਡ ਆਉਣਗੇ, ਥਰਡ ਆਉਣਗੇ, ਅਗਲੇ ਸਾਲ ਜਿੱਤ ਜਾਣਗੇ, ਇਸ ਸਾਲ ਨਹੀਂ ਜਿੱਤੇ ਤਾਂ ਇੱਕ ਕੰਪੀਟੀਸ਼ਨ ਹੋ ਜਾਊਗਾ, ਤਾਂ ਪਾਤਰ ਸਾਹਿਬ ਦੀ ਸੋਚ ਜਿਉਂਦੀ ਰਹਿ ਜਾਊ।
ਮਾਨ ਸਾਹਿਬ, ਤੁਹਾਡਾ ਜਦੋਂ ਸਪੀਚ ਸੁਣਦੇ ਆ, ਅਕਸਰ ਤੁਹਾਡੇ ਕਹੀਏ ਕਿ ਭਾਸ਼ਣਾਂ ਦੇ ਵਿੱਚ ਪਾਤਰ ਸਾਹਿਬ ਦੀ ਸ਼ਾਇਰੀ ਬਹੁਤ ਜ਼ਿਆਦਾ ਨਜ਼ਰ ਆਉਂਦੀ ਹੈ। ਮੈਂ ਰਾਹਾਂ ਤੇ ਨਹੀਂ ਚੱਲਦਾ, ਮੈਂ ਚੱਲਦਾ ਤਾਂ ਰਾਹ ਬੰਦੇ ਨੇ, ਹੋਰ ਬਹੁਤ ਸਾਰੀ ਸ਼ਾਇਰੀ ਨਜ਼ਰ ਆਉਂਦੀ ਹੈ।
ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ, ਆ 6 ਫੁੱਟ ਜ਼ਮੀਨ ਲੈ।
ਚਲੋ ਜੀ, ਤਾਂ ਤੁਸੀਂ CM bhagwant mann ਨੂੰ ਸੁਣਿਆ, ਕਾਫੀ ਕਿਉਂਕਿ ਨੇੜਤਾ ਰਹੀ ਉਹਨਾਂ ਦੀ, ਕਾਫੀ ਉਹਨਾਂ ਦੀ ਨੇੜਤਾ ਰਹੀ ਹੈ ਔਰ ਉਹਨਾਂ ਦੇ ਸਪੀਚਾਂ ਵਿੱਚ ਜਿੱਦਾਂ ਜ਼ਿਕਰ ਹੈ ਕਿ ਪਾਤਰ ਅਵਾਰਡ ਇੱਕ ਵੱਡਾ ਐਲਾਨ ਅੱਜ ਕਰਕੇ ਗਏ ਨੇ ਕਿ ਪਾਤਰ ਅਵਾਰਡ ਜਿਹੜਾ ਹੈ ਉਹ ਸ਼ੁਰੂ ਕੀਤਾ ਜਾਏਗਾ, 1 ਲੱਖ ਰੁਪਏ ਦਾ ਅਵਾਰਡ ਸ਼ੁਰੂ ਕੀਤਾ ਜਾਏਗਾ ਤਾਂ ਕਿ ਸੁਰਜੀਤ ਪਾਤਰ ਜਿਹੜੀ ਸੋਚ ਹੈ, ਉਹਨਾਂ ਦੀ ਸ਼ਾਇਰੀ ਨੂੰ ਪੜ੍ਹਨ ਬੱਚੇ, ਉਸ ਰਾਹ ਤੇ ਤੁਰਨ। ਔਰ ਬਾਰ-ਬਾਰ ਭਾਵੁਕ ਹੋਏ ਨੇ CM bhagwant mann, ਅੱਜ ਬਾਰ-ਬਾਰ ਭਾਵੁਕ ਹੋਏ ਨੇ, ਕਰੀਬ 1-1.5 ਘੰਟੇ ਤੋਂ ਇੱਥੇ ਮੌਜੂਦ ਨੇ, ਆਪਣੇ ਹੀਰੋ ਨੂੰ ਸ਼ਰਧਾਂਜਲੀ ਦੇ ਕੇ ਗਏ ਨੇ ਔਰ ਬਾਰ-ਬਾਰ ਰੋਏ ਨੇ। ਉਹਨਾਂ ਦੀ ਅੱਖਾਂ 'ਚ ਹੰਝੂ ਸਾਫ਼ ਨਜ਼ਰ ਆਏ ਨੇ ਕਿ ਵਾਕਈ ਕਿੰਨਾ ਵੱਡਾ ਲਾਸ ਪੰਜਾਬ ਨੂੰ ਤਾਂ ਹੈ ਹੀ ਹੈ, ਖੁਦ CM bhagwant mann ਉਹ ਪਰਸਨਲੀ ਤੌਰ ਤੇ ਵੀ ਇੱਕ ਉਹਨਾਂ ਦਾ ਜਿਹੜਾ ਲਾਸ ਹੈ। ਔਰ ਅੰਤਿਮ ਸੰਸਕਾਰ ਦੀ ਜਿਹੜੀ ਰਸਮਾਂ ਨੇ ਉਹ ਜਾ ਰਹੀਆਂ ਨੇ। ਉਹਨਾਂ ਦਾ ਅੰਤਿਮ ਸੰਸਕਾਰ ਇੱਥੇ ਕ੍ਰਿਮੇਸ਼ਨ ਗਰਾਊਂਡ ਜਿਹੜਾ ਹੈਗਾ ਮਾਡਲ ਟਾਊਨ, ਉੱਥੇ ਕੀਤਾ ਜਾ ਰਿਹਾ ਹੈ। ਤਾਂ ਕਿਤੇ ਨਾ ਕਿਤੇ ਇੱਕ ਬਹੁਤ ਵੱਡਾ ਇੱਕ ਲਾਸ ਹੈ। ਇੱਕ ਵੱਡੀ ਘੋਸ਼ਣਾ ਕਰਕੇ ਗਏ ਨੇ CM ਕਿ